ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel Guri Simmi ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਹੁਣ ਆ ਗਏ ਸੀਗੇ ਦੀਦੀ ਹੁਣਾਂ ਕੋਲੋਂ, ਕਿਉਂਕਿ ਮੈਂ ਜਾਣਾ ਸੀ ਗੁਰਦੁਆਰੇ। ਮੈਂ ਹਰ ਐਤਵਾਰ ਗੁਰਦੁਆਰੇ ਜਾਂਦੀ, ਚੁਪਹਿਰਾ ਸਾਹਿਬ ਆਪਾਂ ਕੱਟਦੇ ਹਾਂ, ਤੇ ਇਸ ਕਰਕੇ ਮੈਨੂੰ ਟਾਈਮ ਨਾਲ ਆਉਣਾ ਪਿਆ। ਉੱਥੋਂ ਕਲਿੱਪ ਲੈਣੀ ਆਪਾਂ ਨੂੰ ਯਾਦ ਭੁੱਲ ਗਈ। ਤੇ ਹੁਣ ਆਪਾਂ ਨਹਾ ਨੂਹ ਲਿਆ ਸੀਗਾ ਆ ਕੇ, ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰੇ। ਤੇ ਫਿਰ ਬਾਕੀ ਤੁਹਾਨੂੰ ਜਿਹੜਾ ਨਾਲੇ ਕੱਲ ਸ਼ੂਟ ਵਾਲੀਆਂ ਵੀਡੀਓਜ਼ ਹੋ ਗਿਆ। ਮੇਕਅਪ ਸੌਰੀ, ਆਪਣਾ ਡਨ ਹੋ ਚੁੱਕਿਆ ਹੈ, ਬਸ ਜੁਐਲਰੀ ਰਹਿ ਗਈ ਹੁਣ। ਤੇ ਬਾਕੀ ਦੱਸੋ ਮੈਂ ਕਿੱਦਾਂ ਦੀ ਲੱਗ ਰਹੀ ਹਾਂ? ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਮੇਕਅਪ ਲੱਗਦਾ ਪਿਆ ਖੁਦ ਦਾ ਕੀਤਾ ਹੋਇਆ।
ਅਗਰ ਤੋਂ ਛਿੱਜ ਗਿਆ ਸਾਰਾ ਸੂਟ।
ਮੈਰਿਜ ਦਾ ਨਾ। ਚਲੋ ਹੁਣ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ ਬਾਅਦ ਵਿੱਚ।
ਉਹਦਾ ਸਿਸਟਮ ਕੀ ਆ ਤੁਹਾਡਾ ਬਈ? ਆਪਾਂ ਤਾਂ ਵੀਡੀਓ ਦੇ, ਸਾਨੂੰ ਆਦੀਆਂ ਵੀਡੀਓ ਨਾਲ ਮਤਲਬ ਹੈ।
ਹਾਂ, ਸਾਨੂੰ ਵਲੌਗ ਨਾਲ ਵੀ ਹੈ, ਸਾਨੂੰ ਦੋਨਾਂ ਚੀਜ਼ਾਂ ਨਾਲ ਹੀ ਆ। ਦੇਖੋ ਮੇਰੀ ਫਾਈਨਲ ਲੁੱਕ ਕਿੱਦਾਂ ਲੱਗ ਰਹੀ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। This is my final look. ਇੱਧਰ ਕਦੀ ਕਦੀ ਦੁਪੱਟਾ ਵੀ ਪ੍ਰੈਸ ਕਰਨਾ ਪੈ ਜਾਂਦਾ ਵਾ, ਕਦੀ ਕਦੀ ਦੁਪੱਟਿਆਂ ਤੇ ਪ੍ਰੈਸ ਮਾਰਨੀ ਵੀ ਪੈ ਜਾਂਦੀ ਹੈ।
ਇਹ ਵੀ ਕੰਮ ਕਰਨੇ ਪੈਂਦੇ ਨਾਲ ਨਾਲ।
ਭਾਈ, ਤੁਸੀਂ ਹੁਣ ਆਪਣਾ ਕੰਟੀਨਿਊ ਕਰੋ। ਭਾਜੀ ਨੂੰ ਹੁਣ ਵੀਡੀਓ ਬਣਾ ਲੈਣ ਦਿਓ। ਇੱਧਰ ਸ਼ੂਟ ਚੱਲ ਰਿਹਾ ਵਾ, ਫੋਟੋ ਸ਼ੂਟ ਹੋ ਰਿਹਾ ਵਾ।
ਕਿਉਂ ਨਹੀਂ ਆ ਰਹੀ ਲਾਈਟਿੰਗ ਇੱਧਰ?
ਇੱਧਰ ਆਪਾਂ ਉਧਰਲੀ ਸਾਈਡ ਕਰਕੇ ਦੇਖ ਲਈਏ।
ਲਾਈਟਿੰਗ ਦਾ
ਲਾਈਟਿੰਗ ਤਾਂ ਫੁੱਲ ਆ।
ਫੁੱਲ ਹੈ।
ਇੱਥੇ ਫਿਰ ਹਨੇਰਾ ਪੈ ਜਾਂਦਾ।
ਇੱਧਰ ਕਾਹਤੋਂ ਹਨੇਰਾ ਪੈਂਦਾ ਪਿਆ? ਇੱਧਰ ਆਇਓ।
ਇਹ ਲੁਧਿਆਣੇ ਗਈ ਉਦੋਂ ਵੀ ਇੱਦਾਂ ਹੋ ਗਿਆ ਸੀ ਲਾਸਟ ਮੂਮੈਂਟ ਤੇ। ਦਿਖਾਇਓ ਮੈਨੂੰ ਸ਼ੀਸ਼ਾ, ਮੈਂ ਦੇਖਾਂ ਮਾੜਾ ਕਿੱਦਾਂ।
ਠੀਕ ਹੈ, ਇੱਦਾਂ ਦਾ ਕੁਛ ਨਹੀਂ।
ਬਸ ਪਾਣੀ ਆ, ਪਤਾ ਨਹੀਂ ਕਿਉਂ ਆ ਰਿਹਾ ਅੱਖ ਚੋਂ ਹੁਣ। ਲੈਂਸ ਕਰਕੇ ਆ ਰਿਹਾ ਮੈਨੂੰ, ਮੇਰੇ ਅਕੋਰਡਿੰਗ। ਥੱਲੇ ਆਪਣੀਆਂ ਵੀਡੀਓਜ਼ ਸਹੀ ਨਹੀਂ ਬਣੀਆਂ ਥੱਲੇ, ਤੇ ਹੁਣ ਆਪਾਂ ਜਾਂਦੇ ਪਏ ਹਾਂ ਉੱਪਰ। ਕੋਈ ਵੀ ਕੰਮ ਸੌਖਾ ਨਹੀਂਗਾ।
ਲੱਲੇ ਹੀ ਪਈ ਜਾਂਦੇ ਅੱਜ ਤੇ, ਇੱਕ ਗਰਮੀ ਇੰਨੀ ਆ। ਤੇ ਦੇਖ ਲਓ, ਕੋਈ ਵੀ ਕੰਮ ਸੌਖਾ ਨਹੀਂਗਾ, ਧੁੱਪ 'ਚ ਵੀ ਕੰਮ ਕਰਨਾ ਪੈਂਦਾ। ਜਿਹੜੇ ਕਹਿੰਦੇ ਵਲੌਗ ਬਣਾਉਣੇ ਸੌਖੇ, ਸੌਖੇ ਸੁੱਖੇ ਨਹੀਂਗੇ ਇਹ ਚੀਜ਼ਾਂ ਵਿੱਚ। ਪੱਲਵੀ ਦੀਦੀ ਹੁਣੀ ਆਏ ਆ। ਹੈਲੋ ਭਾਜੀ।
ਸਤਿ ਸ਼੍ਰੀ ਅਕਾਲ।
ਗਰਮੀ ਬਹੁਤ ਜ਼ਿਆਦਾ ਨਾ ਅੱਜ।
ਹੂੰ।
ਬਹੁਤ ਜ਼ਿਆਦਾ ਅੱਜ ਗਰਮੀ।
ਬਾਹਰ ਨਿਕਲੋ ਫਿਰ ਪਤਾ ਲੱਗਦਾ ਗਰਮੀ ਦਾ। ਕਾਕਾ ਨੂੰ ਲੈ ਕੇ ਆਏ?
ਵੀਡੀਓ ਬਣਾ ਲੈ ਇੱਕ ਦੋ ਹੁਣ ਬਸ, ਫਿਰ ਮੇਕਅਪ ਖਰਾਬ ਹੋ ਜਾਣਾ।
ਹੂੰ, ਧੁੱਪ ਦੇ
ਧੁੱਪ ਲੱਗ ਗਈ ਨਾ ਹੁਣ ਮੇਕਅਪ।
ਆਪਣਾ ਹੁਣ ਸ਼ੂਟ ਹੋ ਗਿਆ ਸੀਗਾ ਕੰਪਲੀਟ ਤੇ ਹੁਣ ਆਪਾਂ ਸਾਰਾ ਕੁਝ ਕਰਨ ਲੱਗੇ ਰਿਮੂਵ। ਮੇਰੀ ਗੁੱਤ ਇਹ ਖੋਲਣਾ ਪਹਿਲਾਂ ਇੱਥੋਂ ਤੇ ਹੈ ਨਾ। मेकअप के बाद ही ये हाल होता है। ਹੋ ਗਈ। ਆਪਾਂ ਹੁਣ ਕੰਟੀਨਿਊ ਕਰਨ ਲੱਗੇ ਆ ਗੁਰਦੁਆਰੇ। ਫਿਰ ਆਪਾਂ ਅੰਦਰ ਨਹੀਂ ਵੀਡੀਓਜ਼ ਬਣਾਈ, ਇਦਾਂ ਨਹੀਂ ਚੰਗਾ ਲੱਗਦਾ ਵੀਡੀਓ ਬਣਾਉਣੀ ਹਰ ਵਾਰ। ਤੇ ਨਾਲੇ ਅੱਜ ਸਾਰੀ ਦਿਹਾੜੀ ਆਪਾਂ ਕੋਈ ਵਲੌਗ ਨਹੀਂ ਬਣਾਇਆ, ਮਤਲਬ ਕੋਈ ਕਲਿੱਪ ਨਹੀਂ ਲਈ ਗਈ ਅੱਜ ਸਾਰਾ ਦਿਨ। ਤੇ ਆਪਾਂ ਤੁਹਾਨੂੰ ਹੁਣ ਸ਼ੂਟ ਵਾਲੀਆਂ ਕਲਿੱਪਾਂ ਅੱਜ ਦੇ ਵਲੌਗ ਵਿੱਚ ਦਿਖਾਵਾਂਗੇ। ਤੇ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਮੇਕਅਪ ਲੱਗਾ, ਦੀਦੀ ਦਾ ਨੇਚਰ ਵੀ ਬਹੁਤ ਜ਼ਿਆਦਾ ਨਾਈਸ ਸੀਗਾ, ਬਹੁਤ ਵਧੀਆ ਮੇਕਅਪ ਸੀਗਾ, ਬਹੁਤ ਮਜ਼ਾ ਆਇਆ ਉੱਥੇ ਜਾ ਕੇ। ਫਿਰ ਅਸੀਂ ਪਵਨ ਭਾਜੀ ਹੁਣਾਂ ਕੋਲ ਗਏ, ਉਹਨਾਂ ਨਾਲ ਵੀ ਬਹੁਤ ਮਜ਼ਾ ਆਇਆ ਮਿਲ ਕੇ। ਤੇ ਪਲੀਜ਼ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਸਾਰੇ ਜਣੇ ਪਲੀਜ਼।